ਬੀਬੀਐਮਬੀ ਚ ਕੱਲ੍ਹ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ, ਜੋ ਤਾਨਾਸ਼ਾਹੀ ਕੀਤੀ ਹੈ ਬੀਬੀਐਮਬੀ ਰਾਜਸਥਾਨ ਤੇ ਹਰਿਆਣਾ ਚ, ਕਿਉਂਕਿ ਬੀਜੇਪੀ ਦੀ ਗਵਰਨਮੈਂਟ ਹੈ, ਇਕੱਠਿਆਂ ਨੇ ਆਪਸ ਚ ਵੋਟਾਂ ਪਾ ਲੀਆਂ। ਕਹਿੰਦੇ ਜੀ ਚਲੋ ਮੈਜੋਰਟੀ 'ਚ ਫੈਸਲਾ ਹੋ ਗਿਆ, ਪਾਣੀ ਦਿਓ ਜੀ ਹਰਿਆਣੇ ਨੂੰ। ਕੀ ਗੱਲ ਜੀ, ਬੀਬੀਐਮਬੀ ਦਾ ਘਰ ਦਾ ਰਾਜ ਹੈ ਇੱਥੇ? ਸੱਠ ਪਰਸੈਂਟ ਬੀਬੀਐਮਬੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਇਹ? ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉਹਤੇ, ਤੇ ਪਾਣੀ ਪਾਣੀ ਇਹ ਕਿਵੇਂ ਲੈ ਜਾਣਗੇ? ਕੱਲ੍ਹ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟ ਹੈ ਉਹ ਦੋਨੇ ਇਕੱਠੀਆਂ ਹੋ ਕੇ ਕਹਿਣਗੇ ਪੰਜਾਬ ਦਾ ਪਾਣੀ ਬੰਦ ਹੈ ਜੀ। ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ। ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ ਅਸੀਂ ਵਰਤ ਚੁੱਕੇ ਹਾਂ। ਕਹਿੰਦੇ ਅਸੀਂ ਕਿਹਾ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ? ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਦੋ ਦੋ ਤਿੰਨ ਤਿੰਨ ਮਹੀਨੇ ਹੀ ਫਾਲਤੂ। ਮੈਂ ਕਿਹਾ ਜੀ ਪਹਿਲਾਂ ਵਾਲੇ ਦਿਨ ਚਲੇ ਗਏ। ਪਹਿਲਾਂ ਤੁਹਾਡੇ ਉਹਨਾਂ ਨਾਲ ਸਮਝੌਤੇ ਹੋਏ ਸੀ, ਕੈਪਟਨ ਅਮਰਿੰਦਰ ਕਾਗਜ਼ਾਂ 'ਚ ਹੀ ਪਾਣੀਆਂ ਦਾ ਰਾਖਾ ਬਣਿਆ ਹੋਇਆ ਸੀਗਾ, ਅਸੀਂ ਦੇ ਦਿੰਦੇ ਸੀ ਪਾਣੀ, ਪੱਚੀ ਪਰਸੈਂਟ ਪਾਣੀ ਫਾਲਤੂ ਦੇ ਦਿੰਦੇ ਸੀ, ਪੱਚੀ ਪਰਸੈਂਟ। ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਅਸੀਂ ਪਾਈਪਾਂ ਪਾ ਲੀਆਂ ਖੇਤਾਂ ਵਿੱਚ, ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ, ਰਜਵਾਹੇ ਸੂਏ ਚਲਾ ਲਏ, ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗ ਗਏ ਅਸੀਂ ਆਪਣੇ ਲਈ। ਮੈਂ ਤੁਹਾਨੂੰ ਲੱਖ ਰੁਪਈਆ ਦੇਤਾ ਵੀ ਸਾਲ ਬਾਅਦ ਮੋੜਨਾ, ਤੁਸੀਂ ਉਹ ਲੱਖ ਰੁਪਈਆ ਜਿਹੜਾ ਉਹ ਦਸ ਮਹੀਨਿਆਂ 'ਚ ਵਰਤ ਕੇ ਤੁਸੀਂ ਕਿਹਾ ਮੈਨੂੰ ਤਾਂ ਹੋਰ ਦੇ ਹੁਣ, ਫੇਰ ਤਾਂ ਲੱਖ ਮੈਂ ਕਿਉਂ ਦੇਊਂ ਜੀ? ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਹੈ, ਮੈਂ ਸਾਲ ਚਲਾਉਣਾ। ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ 'ਚ, ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ। ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆਹ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ। ਫਿਰ ਤੀਜੇ ਕੁ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ, ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ, ਸਾਨੂੰ ਕੋਈ ਪੈਸਾ ਦੇਣਾ ਨਹੀਂ। ਆਰਡੀਐਫ ਦਾ ਛੇ ਹਜ਼ਾਰ ਕਰੋੜ ਰੋਕੀ ਬੈਠੇ ਆ, ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ। ਹਾਂ, ਚੌਲ ਸਾਥੋਂ ਚਾਹੀਦੇ ਨੇ, ਕਣਕ ਸਾਥੋਂ ਚਾਹੀਦੀ ਹੈ, ਪਾਣੀ ਨਹੀਂ ਦੇਣਾ ਤੁਹਾਨੂੰ। ਸੋ ਇਹ ਇਹ ਬਿਲਕੁਲ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਅਸੀਂ ਨੱਕੇ ਵੱਢਣ ਵਾਲੇ ਆ, ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਤਾਂ ਮਹਿਲਾਂ ਵਾਲੇ ਸੀ, ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ, ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਤੇ ਉਹਨਾਂ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਖੜਾ ਨਹਿਰ ਡੇਢ ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਦੇ ਤਾਂ ਕੰਡੇ ਬੀਜੇ ਹੋਏ ਨੇ ਇਹ।
ਸੋ ਇਸ ਕਰਕੇ ਬਿਲਕੁਲ ਕੋਈ ਪਾਣੀ, ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ। ਸੀਐਮ ਸਾਹਿਬ ਐਸੇ ਕਿਉਂ ਬੋਲਤੇ ਹੈ? ਮੈਂ ਅੰਗਰੇਜ਼ੀ ਬੋਲਾਂ ਫਿਰ ਹੁਣ? ਅੰਗਰੇਜ਼ੀ ਵਾਲਿਆਂ ਤਾਂ ਪੱਟੇ ਹੋਏ ਆ ਪਹਿਲਾਂ। ਮੈਂ ਸਿੱਧਾ ਕਹਿੰਦਾ, ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ, ਨਾ ਉਮੀਦ ਕਰਿਓ, ਠੀਕ ਹੈ ਨਾ? ਮੈਂ ਇਹੀ- ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ।
ਸੀਐਮ ਸਾਹਿਬ, ਜਿਹੜੇ ਅਫਸਰ ਬਦਲੇ ਗਏ ਨੇ, ਮੀਟਿੰਗ ਕੱਲ ਹੋਈ, ਉਹ ਅਫਸਰ ਬਦਲ ਦਿੱਤੇ ਗਏ ਜਿਹੜੇ ਪੰਜਾਬ ਦੇ ਟੱਕਰੇ ਸੀ।
ਰਾਤੋਂ ਰਾਤ ਰਾਤੋਂ ਰਾਤ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ, ਤੁਸੀਂ ਸੈਕਟਰੀ ਬਦਲਤੇ, ਤੇ ਡੱਕਾ ਤੋੜ ਲਓਗੇ ਫਿਰ?
ਅਫਸਰ ਬਦਲੇ।
ਐਦਾਂ ਇਦਾਂ ਤੁਸੀਂ ਐ ਬਦਲ ਕੇ, ਅਫਸਰ ਬਦਲ ਕੇ, ਇਹ ਬੀਜੇਪੀ ਨੂੰ ਹਾਲ ਸਾਰੇ ਦੇਸ਼ 'ਚ ਆਦਤ ਪਈ ਹੋਈ ਹੈ ਨਾ ਇਦਾਂ ਬਦਲ ਬਦਲ ਕੇ। ਇਹ ਤਾਂ ਇਹ ਤਾਂ ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਕੇ ਮੁੱਖ ਮੰਤਰੀ ਨੂੰ ਸਹੁੰ ਚੁਕਾ ਦਿੰਦੇ ਨੇ, ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ, ਕਰਾਂ ਸਹੁੰ ਚੁੱਕੋ। ਇਹ ਆਦਤਾਂ ਨਹੀਂ ਚੱਲਣਗੀਆਂ ਪੰਜਾਬ 'ਚ।
ਸੀਐਮ ਸਾਹਿਬ, ਅਨਕਨਸਟੀਟਿਊਸ਼ਨਲ ਇੱਕ ਤਰੀਕੇ ਨਾਲ।
ਮੰਤਰੀ ਸਾਹਿਬ, ਜਿਹੜਾ ਡੈੱਡਲੌਕ ਡੈੱਡਲੌਕ ਜਿਹੜਾ ਬਣਿਆ ਹੈ ਹੁਣ, ਉਹ ਕਹਿੰਦੇ ਪਾਣੀ ਲੈ ਕੇ ਜਾਣਾ ਵੀ, ਤੁਸੀਂ ਕਹਿੰਦੇ ਪਾਣੀ ਨਹੀਂ ਦੇਣਾ, ਡੈੱਡਲੌਕ ਖਤਮ ਕਿਵੇਂ ਹੋਊਗਾ?
ਸਾਥੋਂ ਪਾਣੀ ਕਿਵੇਂ ਲੈ ਜਾਣਗੇ ਜੀ ਇੱਥੋਂ? ਐਂ ਕਿਵੇਂ ਲੈ ਜਾਣਗੇ ਪਾਣੀ ਸਾਥੋਂ? ਤੇ ਕੱਲ ਨੂੰ ਉਹਨਾਂ ਨੇ ਫਿਰ ਸਾਥੋਂ ਕ- ਕ- ਚੌਲ ਨਹੀਂ ਲੈਣੇ? ਐਸੇ ਪਾਣੀ ਨਾਲ ਹੀ ਹੋਣੇ। ਅਸੀਂ ਕਿਹੜਾ ਪਾਣੀ ਇਹ ਕਿਤੇ ਨੂੰ ਵੇਚਣਾ ਕਿਸੇ ਨੂੰ? ਬਿਜਲੀ ਬਣਦੀ ਹੈ, ਬਿਜਲੀ ਵੀ ਅਸੀਂ ਚੌਲਾਂ ਵਾਸਤੇ, ਖੇਤਾਂ ਵਾਸਤੇ ਵਰਤ- ਵਰਤਦੇ ਹਾਂ। ਐਂ ਕਿਵੇਂ ਲੈ ਜਾਣਗੇ ਪਾਣੀ ਜੀ ਇੱਥੋਂ? ਅਸੀਂ ਅਸੀਂ ਬੈਠੇ ਹਾਂ ਇੱਥੇ।
ਬੀਬੀਐਮਬੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ, ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ, ਤੀਜੀ ਵਾਰ ਇਹ ਚੀਜ਼ ਅ, ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਤੁਹਾਨੂੰ ਬੜੇ ਸਟਰੋਂਗਲੀ ਲੜਨ ਦੀ ਲੋੜ ਹੈ
ਲੜ ਰਹੇ ਹਾਂ ਜੀ। ਪਹਿਲਾਂ ਐਸਵਾਈਐਲ ਵਾਲਾ ਲੜਿਆ, ਐਸਵਾਈਐਲ ਦਾ ਮੁੱਦਾ ਹੁਣ ਉੱਠਦਾ।
ਜੀ।
ਬਾਦਲ ਸਾਹਿਬ ਹੋਰੀ ਉਹ- ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ। ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ? ਹੈ ਜੀ, ਆਪ ਕਢਾਈਆਂ ਨੇ ਨਹਿਰਾਂ ਨਾਲੇ, ਆਪ ਸਰਵਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ, ਤੇ ਹੁਣ ਬਾਅਦ 'ਚ ਸਾਥੋਂ ਕੁਰਬਾਨੀਆਂ ਮੰਗਦੇ ਆ। ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁੜਗਾਉਂ 'ਚ। ਸਾਰਾ ਕੁਝ ਤਾਂ ਮੈਂ ਉੱਥੇ ਕਲੀਅਰ ਕਰਤਾ ਸੀ ਜਦੋਂ ਡਿਬੇਟ 'ਚ ਆਏ ਨਹੀਂ ਸੀ ਇਹ। ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿ ਕਿੰਨਾ ਪਾਣੀ ਕਿੱਥ- ਕਿਹਨੂੰ ਜਾਂਦਾ, ਕਿੱਥੇ ਜਾਂਦਾ। ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ।
ਸੀਐਮ ਸਾਹਿਬ, ਰਣਨੀਤੀ ਕੀ ਰਹੇਗੀ ਅੱਗੇ?
ਸਾਰੀਆਂ ਪਾਰਟੀਆਂ ਨੂੰ ਲੱਗਦਾ ਇਕੱਠੇ ਹੋਣ ਦੀ ਲੋੜ ਹੈ ਜੀ।
ਹਾਂਜੀ,
ਤੁਸੀਂ ਪੱਕਾ ਧਰਨਾ ਤਾਂ ਇੱਥੇ ਲਾਤਾ, ਪਰ ਇਸ ਤੋਂ ਬਾਅਦ ਹੁਣ ਕੋਰਟ ਦਾ ਰੁਖ ਕਰੋਗੇ, ਕੀ ਕਰੋਗੇ? ਕਿ ਪੰਜਾਬ ਕਿਵੇਂ ਕਰੇਗਾ ਜੀ? ਰਣਨੀਤੀ ਕੀ ਰਹੇਗੀ ਅੱਗੇ ਦੀ?
ਲੀਗਲੀ ਲੜਾਈ ਕੀ ਹੋ ਸਕਦੀ ਜੀ?
ਲੀਗਲੀ ਕਾਹਦੀ ਲੜਾਈ ਹੈ ਜੀ? ਜਿਹੜਾ ਕੋਟਾ ਤੁਹਾਨੂੰ ਦਿੱਤਾ, ਤੁਸੀਂ ਆਪਦਾ ਖਤਮ ਕਰ ਲਿਆ ਮਾਰਚ 'ਚ, ਹੁਣ ਕਹਿੰਦੇ ਫਾਲਤੂ ਦਿਓ। ਹਜੇ ਵੀ ਅਸੀਂ ਵਾਧੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ, ਹਿਊਮਨਟੇਰੀਅਨ ਗਰਾਊਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪਾ- ਪੀਣ ਨੂੰ ਦੇ ਦਾਂਗੇ ਅਸੀਂ। ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਾਇਬ ਸਿੰਘ ਸੈਣੀ ਨੂੰ, ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ ਸਤਾਰਾਂ ਸੌ ਜਿਹੜਾ ਕਿਊਸਿਕ ਪਾਣੀ ਚਾਹੀਦਾ, ਇਸ ਵਕਤ ਐਸ ਸੰਤਾਲੀ ਸੌ ਜਾ ਰਿਹਾ, ਦੇ ਰਹੇ ਹਾਂ। ਪਰ ਵੀ ਚਲੋ ਪੰਜਾਬ ਹਰਿਆਣਾ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ, ਸਰਕਾਰਾਂ ਤਾਂ ਇਹਦਾ ਰਾਜਨੀਤੀ ਕਰਦੇ ਨੇ। ਆ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ, ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ ਤੋਂ ਡਰੀਏ, ਠੀਕ ਹੈ ਨਾ? ਸੋ ਇਹ ਇਹ ਕਰਦੇ ਆ ਚਲਾਕੀਆਂ, ਬਦਮਾਸ਼ੀਆਂ ਵੀ ਬਾਈਪਾਸ ਹੀ ਕਰ ਦੋ, ਪੰਜਾਬ ਨੂੰ ਕੌਣ ਪੁੱਛਦਾ? ਪੰਜਾਬ ਪੰਜਾਬ ਤੋਂ ਬਿਨਾਂ ਬੀਬੀਐਮਬੀ ਕਾਹਦੀ ਹੈ?
ਨਾਇਬ ਸੈਣੀ ਦਾ ਇਹ ਅੱਜ ਦਾ ਬਿਆਨ ਹੈ, ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਰਿਸ਼ਤੇਦਾਰ ਨੇ, ਮੈਂ ਤਾਂ ਕੁਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਬਿਆਨ ਹੈ।
ਇੱਕ ਮਿੰਟ, ਇੱਕ ਮਿੰਟ, ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ, ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ, ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾਂ ਮੰਗੀ ਜਾਂਦੇ ਇੱਥੋਂ।
ਫਿਰ ਉਹਨੂੰ ਕਹ ਵੀ ਇਹ ਉਹ ਵੀ ਨਿਭਾ ਦਿਓ ਫਿਰ, ਜੇ ਰਿਸ਼ਤੇਦਾਰੀ ਹੈ ਤਾਂ ਨਿਭਾ ਤਾਂ ਦਿਓ ਫਿਰ। ਕੁ- ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ, ਇਹ ਕੁੜੀ ਦੇ ਘਰੋਂ ਨਹਿ- ਨਹਿਰ ਮੰਗੀ ਜਾਂਦੇ ਆ।
ਮਾਨ ਸਾਹਿਬ, ਕੱਲ ਦੀ ਜਿਹੜੀ ਮੀਟਿੰਗ ਹੋਈ ਆ ਬੀਬੀਐਮਬੀ ਦੀ, ਹੁਣ ਪਚਾਸੀ ਸੌ ਕਿਊਬਿਕ ਪਾਣੀ ਦੀ ਗੱਲ ਕੀਤੀ ਗਈ ਆ ਕਿ ਜਾਣਾ ਚਾਹੀਦਾ, ਕਿਵੇਂ ਰੋਕਿਆ ਜਾਊਗਾ ਹੁਣ?
ਕਿਵੇਂ ਜਾਊਗਾ, ਕਿਵੇਂ ਰੋਕਿਆ ਜਾਊਗਾ? ਰੋਕਿਆ ਤਾਂ ਹੋਇਆ ਜੀ।
ਮਤਲਬ ਫਿਰ ਆਪਾਂ
ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਤੇ ਰਾਜਸਥਾਨ ਫੈਸਲਾ ਕਰ ਲਿਆ ਜੀ, ਪ- ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ, ਐਂ ਕਿਵੇਂ ਕਰ ਦੇਣਗੇ?
ਭਾਖੜੇ ਤੋਂ ਜੇ
ਬੀਬੀਐਮਬੀ ਦਾ ਜਿਹੜਾ ਰੂਲ ਹੈ, ਉਹਦੇ ਸੱਠ ਪਰਸੈਂਟ ਸਾਡਾ ਹੈ। ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਬਾ- ਪੰਜਾਬ ਨੂੰ ਬਾਈਪਾਸ ਕਿਵੇਂ ਕਰਕੇ ਪਚਾਸੀ ਸੌ ਲੈ ਜਾਣਗੇ? ਲੈ ਕੇ ਦਿਖਾਉਣ।
ਮਾਨ ਸਾਹਿਬ, ਜਿਸ ਤਰੀਕੇ ਦੇਖਿਆ ਪੰਜਾਬ ਡਿਸੀਜਨ ਦਿੰਦਾ, ਪਰ ਜਿਸ ਤਰੀਕੇ ਅਫਸਰ ਪੰਜਾਬ ਦੇ ਲੱਗੇ ਹੋਏ ਸੀਗੇ, ਡਾਇਰੈਕਟਰ ਪੰਜਾਬ ਦਾ ਸੀਗਾ, ਉਸ ਨੂੰ ਬਦਲ ਦਿੱਤਾ ਗਿਆ, ਹੋਰ ਜਿਹੜੇ ਥੱਲੇ ਦੇ ਅਫਸਰ ਸੀਗੇ ਉਹਨਾਂ
ਸੀਐਮ ਸਾਹਿਬ, ਇੱਥੇ ਇੱਥੇ ਤੇ ਤਾਲਾ ਲਾ ਕੇ ਤਾਲਾ ਲਾ ਕੇ ਇੱਥੇ ਤੇ
ਮੈਂ ਪੰਜਾਬ ਦਾ ਜੀ, ਜਿੰਨੇ ਮਰਜ਼ੀ ਅਫਸਰ ਬਦਲ ਦਿਓ, ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ, ਠੀਕ ਹੈ, ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਪ- ਸਾਨੂੰ ਚੁਣ ਕੇ ਭੇਜਿਆ ਹੋਇਆ ਨਾ।
ਨੂੰ ਬਦਲ ਦਿੱਤਾ ਜੀ।
ਅ- ਅਫਸਰ ਨੱਕਾ ਖੋਲਣਗੇ?
ਸੀਐਮ ਸਾਹਿਬ, ਇਹ ਕਿਹਾ ਜਾ ਰਿਹਾ,
ਜਿਹੜੇ ਤੇ ਸਰਕਾਰ ਆਰਡਰ ਨਹੀਂ ਕਰਦੀ, ਕਿਵੇਂ ਕਰ ਦੇਣਗੇ ਅਫਸਰ? ਬੀਬੀਐਮਬੀ ਕੋਈ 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 ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ?
ਕਿ- ਕਿਉਂਕਿ
ਮੈਂ ਫੇਰ ਕਹਿਣਾ, ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ, ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ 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 ਅਸੀਂ ਦੇ ਦਾਂਗੇ, ਸਾਨੂੰ ਕੀ ਪ੍ਰੋਬਲਮ?
ਰਵਨੀਤ ਬਿੱਟੂ ਨੇ ਵੀ ਗੱਲ ਕਹੀ, ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚੱਜ ਨਾਲ ਨਹੀਂ ਰੱਖ ਪਾਏ, ਪੰਜਾਬ ਦੀ ਟੀਮ ਚੱਜ ਨਾਲ ਪੱਖ ਨਹੀਂ ਰੱਖ ਪਾਈ। ਇਹ ਸਿੱਧੇ ਤੌਰ ਤੇ ਟਵੀਟ ਵੀ ਕੀਤਾ ਰਵਨੀਤ ਬਿੱਟੂ ਉਹਨਾਂ ਨੇ ਕਿਹਾ।
ਕੌਣ ਕਹਿੰਦਾ ਹੈ?
ਅਵਿਨਾਸ਼ ਖੰਨਾ ਨੇ ਵੀ ਕਿਹਾ ਜੀ ਕਿ
ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਜ ਸਭਾ ਦਾ, ਉਹਦਾ ਉਹ ਤੇ ਯਕੀਨ ਨਹੀਂ ਹੈਗਾ ਮੈਨੂੰ। ਰਾਜਸਥਾਨ ਤੋਂ ਕੀ ਜਵਾਬ ਦੇਊਗਾ ਉੱਥੇ ਜਾ ਕੇ? ਫਿਰ ਉਹ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪਊਗਾ। ਜਿਹੜੇ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ 'ਚ ਹੋਵੇ ਤੇ ਕੀ ਕੀ ਗੱਲਾਂ ਕਰਦੇ ਹੋ, ਹੋਰ ਗੱਲ ਵਧੀਆ ਗੱਲ ਕਰ ਲਓ ਯਾਰ ਕੋਈ।
ਸੀਐਮ ਸਾਹਿਬ, ਕਰੰਟ ਸਿਚੁਏਸ਼ਨ ਕੀ ਹੈ?
ਸਰ ਸਰ ਕਿਤੇ ਸਰ
ਭਾਖੜਾ ਭਾਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ? ਕਰੰਟ ਸਿਚੁਏਸ਼ਨ ਕੀ ਹੈ?
ਕੋਈ ਭਾਖੜਾ ਡੈਮ ਤੋਂ ਕੋਈ ਰਿਲੀਜ਼ ਨਹੀਂ ਕਰੂਗਾ, ਇੱਥੋਂ ਰਿਲੀਜ਼ ਹੋਊਗਾ ਜਿਹੜਾ ਹੋਊਗਾ।
ਨਹੀਂ, ਭਾਖੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ? ਕਰੰਟ ਸਿਚੁਏਸ਼ਨ ਕੀ ਹੈ ਜੀ?
ਨਹੀਂ ਨਹੀਂ ਆ ਸਰ।
ਅੱਛਾ, ਪਿੱਛੋਂ ਕੋਈ ਰਿਲੀਜ਼ ਨਹੀਂ ਹੋਇਆ।
ਨਹੀਂ, ਸੇਮ ਸਟੇਟਸ ਹੈ, ਜੋ ਕੱਲ ਸੀ, ਜੋ ਪਰਸੋਂ ਸੀ, ਉਹੀ ਰਹੂਗਾ, ਇਹੀ ਰਹੂਗਾ।
ਸੀਐਮ ਸਾਹਿਬ,
ਇੱਕੀ ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹਨਾਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ। ਇੱਕੀ ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣਦਾ ਦੇ ਦਾਂਗੇ।
ਸਰ ਸਰ ਇੱਕ ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਤਾਂ ਹੁਣ ਆਈ ਹੈ, ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਕੋਟੇ ਦੀਆਂ ਭਰਤੀਆਂ ਉਹ ਬਿਲਕੁਲ ਨਹੀਂ ਹੋ ਰਹੀਆਂ, ਬਿਲਕੁਲ ਬੰਦ ਹੈ।
ਜਿਹੜਾ ਪਾਣੀ ਦੇ ਲੈਵਲ।
ਇਸ ਵੇਲੇ ਹਾਲਾਤ ਇਹ ਹੈ ਵੀ ਬੀਬੀਐਮਬੀ ਦੇ ਵਿੱਚ ਪੰਜਾਬ ਦੇ ਕਰਮਚਾਰੀ ਘੱਟ ਹੈ, ਹਰਿਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ 'ਚ।
ਅਸੀਂ ਤਾਂ ਨਹੀਂ ਨਹੀਂ, ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਅਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ। ਇਸੇ ਕਰਕੇ ਤਾਂ ਕਹਿੰਦੇ ਕਿ ਸੱਠ ਪਰਸੈਂਟ ਤਾਂ ਸਾਡਾ ਹਿੱਸਾ ਉਹ ਚ। ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ, ਇਹ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਹੋਏ ਨੇ ਅਸਲ 'ਚ, ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਇਹ ਆਹ ਜਿਹੜੇ ਦੋ ਤਿੰਨ ਮਹੀਨੇ ਮੰਗਦੇ ਨੇ, ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ, ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ। ਹੁਣ ਕੌਣ ਸੀਗੇ? ਮਹਿਲਾਂ ਵਾਲੇ ਸੀਗੇ ਜੀ। ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ? ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ? ਉਹਨਾਂ ਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ? ਮੋਗਿਆਂ ਦਾ ਕੀ ਪਤਾ ਜੀ? ਉਦੋਂ ਪਹਿਲਾਂ ਜਿਹੜੇ ਸੀ ਉਹ ਵੀ ਉਹ ਵੀ ਅਹ, ਜਿਹੜੇ ਐਲੀਟ ਕਲਾਸ ਹੈ, ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ, ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ।
ਸੀਐਮ ਸਾਹਿਬ।